ਅੱਜ ਚਾਰ ਅਗਸਤ, ਇਸ ਵਕਤ ਤੱਕ ਖਬਰਾਂ ਚਾਰ ਨੇ ਤੇ ਚਾਰੇ ਖਬਰਾਂ ਪੁਲਿਸ ਐਨਕਾਊਂਟਰ ਨਾਲ ਤੇ ਝੂਠੇ ਪੁਲਿਸ ਐਨਕਾਊਂਟਰ ਦੇ ਖੁੱਲੇ ਭੇਦ ਨਾਲ ਤੇ ਪੁਲਿਸ ਐਨਕਾਊਂਟਰ ਦੇ ਵਿੱਚ ਪੁਲਿਸ ਵਾਲਿਆਂ ਦੇ ਉੱਪਰ ਅਦਾਲਤ ਵੱਲੋਂ ਦੋਸ਼ ਤੈਅ ਕਰਨ ਨਾਲ ਤੇ ਮੰਤਰੀ ਵੱਲੋਂ ਅਸਤੀਫਾ ਦੇਣ ਨਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਵੇਂ ਐਲਾਨ ਨਾਲ ਜੁੜੀਆਂ ਨੇ। ਪਹਿਲੀ ਖਬਰ ਫਾਜ਼ਿਲਕਾ ਤੋਂ ਹੈ। ਫਾਜ਼ਿਲਕਾ ਪੁਲਿਸ ਨੇ ਵੱਡਾ ਦਾਅਵਾ ਕੀਤਾ ਹੈ ਜੀ ਕਿ ਪੁਲਿਸ ਐਨਕਾਊਂਟਰ ਕੀਤਾ ਗਿਆ, ਪੁਲਿਸ ਮੁਕਾਬਲਾ ਬਣਾਇਆ ਗਿਆ ਦੋ ਵਿਅਕਤੀਆਂ ਦਾ। ਪੁਲਿਸ ਦਾ ਕਹਿਣਾ ਹੈ ਕਿ ਦੋ ਬਦਮਾਸ਼ ਸੀਗੇ ਜਿਨ੍ਹਾਂ ਦੀ ਸਾਨੂੰ ਭਾਲ ਸੀ। ਇੱਕ ਮੁੰਡੇ ਦੇ ਕਤਲ ਕੇਸ ਦੇ ਵਿੱਚ ਸਾਨੂੰ ਉਹ ਲੋੜੀਂਦੇ ਸੀ। ਪੁਲਿਸ ਦਾ ਕਹਿਣਾ ਹੈ ਕਿ ਜਿਹੜਾ ਸੰਜੇ ਵਰਮਾ ਕੱਪੜਾ ਵਪਾਰੀ ਪਿਛਲੇ ਦਿਨੀ ਕਤਲ ਕੀਤਾ ਗਿਆ ਹੈ, ਉਸ ਮਾਮਲੇ ਦੇ ਵਿੱਚ ਵੀ ਇਹਨਾਂ ਵਿਅਕਤੀਆਂ ਦੇ ਤਾਰ ਜੁੜੇ ਸੀ। ਤੇ ਪੁਲਿਸ ਦਾ ਕਹਿਣਾ ਹੈ ਕਿ ਅੱਜ ਸਾਨੂੰ ਪਤਾ ਲੱਗਾ ਕਿ ਦੋ ਵਿਅਕਤੀ, ਦੋ ਗੈਂਗਸਟਰ ਅਰਨੀਵਾਲਾ ਦੇ ਇਲਾਕੇ ਦੇ ਵਿੱਚ ਆਏ ਨੇ। ਪੁਲਿਸ ਅਫਸਰ ਦਾ ਦਾਅਵਾ ਕਿ ਜਦੋਂ ਸਾਡੀ ਪੁਲਿਸ ਪਾਰਟੀ ਇਹਨਾਂ ਦਾ ਪਿੱਛਾ ਕਰਨ ਗਈ ਤਾਂ ਇਹਨਾਂ ਨੇ ਪੁਲਿਸ ਦੇ ਉੱਪਰ ਅਟੈਕ ਕਰਨ ਦੀ ਕੋਸ਼ਿਸ਼ ਕੀਤੀ, ਉਥੋਂ ਭੱਜਣ ਲੱਗੇ ਤੇ ਫਿਰ ਇਹਨਾਂ ਨੂੰ ਫੜਨ ਦੇ ਲਈ ਪੁਲਿਸ ਨੇ ਇਹਨਾਂ ਦੇ ਉੱਪਰ ਗੋਲੀਆਂ ਚਲਾਈਆਂ ਤੇ ਫਿਰ ਗੋਲੀਆਂ ਲੱਗੀਆਂ ਨੇ ਲੱਤਾਂ 'ਚ ਤੇ ਉਹ ਜ਼ਖਮੀ ਹੋਏ ਨੇ ਤੇ ਹੁਣ ਹਸਪਤਾਲ 'ਚ ਪੁਲਿਸ ਨੇ ਦਾਖਲ ਕਰਾਏ। ਪੁਲਿਸ ਦਾ ਕਹਿਣਾ ਹੈ ਕਿ ਇਹ ਪਿਛਲੇ ਦਿਨੀ ਜਿਹੜਾ ਸੰਜੇ ਵਰਮਾ ਕਤਲकांਡ ਅਬੋਹਰ 'ਚ ਹੋਇਆ, ਉਹਦੇ ਵਿੱਚ ਵੀ ਇੱਕ ਵਿਅਕਤੀ ਸਿੱਧੇ ਰੂਪ 'ਚ ਸ਼ਾਮਲ ਸੀ ਤੇ ਦੂਜੇ ਅਸਿੱਧੇ ਰੂਪ 'ਚ। ਇਸ ਤੋਂ ਬਾਅਦ ਬਹੁਤ ਵੱਡੀ ਖਬਰ ਫਰੀਦਕੋਟ ਦੀ ਅਦਾਲਤ ਤੋਂ ਆ ਰਹੀ ਹੈ, ਜਿੱਥੇ ਇੱਕ ਸਬ ਇੰਸਪੈਕਟਰ ਥਾਣੇਦਾਰ ਸਮੇਤ ਚਾਰ ਪੁਲਿਸ ਵਾਲੇ ਤੇ ਦੋ ਸ਼ਰਾਬ ਦੇ ਠੇਕੇਦਾਰਾਂ ਨੂੰ ਇੱਕ ਨੌਜਵਾਨ ਦਾ ਝੂਠਾ ਪੁਲਿਸ ਮੁਕਾਬਲਾ ਕਰਨ ਦੇ ਦੋਸ਼ 'ਚ ਦੋਸ਼ ਤੈਅ ਕਰ ਦਿੱਤੇ ਗਏ ਨੇ। ਤਿੰਨ ਸੌ ਦੋ ਧਾਰਾ ਲਾਈ ਹੈ ਕਤਲ ਦੀ, ਦੋ ਸੌ ਇੱਕ ਲਾਈ ਹੈ, ਇੱਕ ਸੌ ਵੀਹ ਸਾਜ਼ਿਸ਼ ਦੀ ਲਾਈ ਹੈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਲਾਈ ਹੈ, ਪੰਜ ਸੌ ਇੱਕ ਧਮਕੀਆਂ ਦੇਣ ਦੀ ਲਾਈ ਹੈ, ਕੁੱਲ ਮਿਲਾ ਕੇ ਪੰਜ ਸੌ ਛੇ ਧਮਕੀਆਂ ਦੇਣ ਦੀ ਅਦਾਲਤ ਨੇ ਦੋਸ਼ ਤੈਅ ਕਰਤੇ ਨੇ। ਮਾਮਲਾ ਹੈ ਜੀ ਨੌਂ ਸਾਲ ਪਹਿਲਾਂ ਦਾ, ਦੋ ਹਜ਼ਾਰ ਸੋਲਾਂ ਦਾ। ਮੁੰਡਾ ਇੱਕ ਮੁਕਤਸਰ ਜ਼ਿਲ੍ਹੇ ਦਾ, ਉਹਦੀ ਮਾਂ ਮਨਜੀਤ ਕੌਰ ਨੇ ਕੇਸ ਕੀਤਾ ਅਦਾਲਤ 'ਚ। ਉਹ ਕਹਿੰਦੀ ਕਿ ਮੇਰਾ ਪੁੱਤ ਦਾ ਝੂਠਾ ਪੁਲਿਸ ਮੁਕਾਬਲਾ ਇਹਨਾਂ ਨੇ ਬਣਾਇਆ ਸੀਗਾ। ਉਹ ਕਹਿੰਦੀ ਹੈ ਮਨਜੀਤ ਕੌਰ ਕਿ ਮੇਰਾ ਪੁੱਤ ਕਬੱਡੀ ਦਾ ਖਿਡਾਰੀ ਸੀ, ਨਾਂ ਉਹਦਾ ਅਜਮੇਰ ਸਿੰਘ ਹੈ।
ਉਹ ਕਹਿੰਦੀ ਕਿ ਉਹ ਸ਼ਰਾਬ ਦੇ ਇੱਕ ਠੇਕੇ ਤੇ ਨੌਕਰੀ ਕਰਦਾ ਸੀ ਤੇ ਠੇਕੇਦਾਰਾਂ ਨਾਲ ਉਹਦੀ ਕੋਈ ਬਹਿਸ ਹੋ ਗਈ, ਤਕਰਾਰ ਹੋ ਗਈ, ਕੋਈ ਰਾਜ ਪਤਾ ਲੱਗ ਗਏ, ਤੇ ਕਹਿੰਦੀ ਉਸ ਤੋਂ ਬਾਅਦ ਪੁਲਿਸ ਨਾਲ ਗੰਢ ਤੁੱਪ ਕਰਕੇ ਤੇ ਸ਼ਰਾਬ ਦੇ ਠੇਕੇਦਾਰਾਂ ਨੇ ਮੇਰੇ ਪੁੱਤ ਦਾ ਝੂਠਾ ਪੁਲਿਸ ਮੁਕਾਬਲਾ ਬਣਾਤਾ ਤੇ ਉਹਨੂੰ ਗੈਂਗਸਟਰ ਬਣਾਤਾ। ਫਿਰ ਅਦਾਲਤ ਦੇ ਵਿੱਚ ਕੇਸ ਹੋਇਆ। ਅੱਜ ਜਿਹੜੇ ਜ਼ਿਲ੍ਹਾ ਤੇ ਸੈਸ਼ਨ ਵਧੀਕ ਸੈਸ਼ਨ ਜੱਜ ਨੇ ਦਿਨੇਸ਼ ਜੀ, ਉਹ ਉਹਨਾਂ ਨੇ ਜਿਹੜੇ ਚਾਰ ਪੁਲਿਸ ਵਾਲੇ, ਇੱਕ ਏਐਸਆਈ ਸਬ ਇੰਸਪੈਕਟਰ ਹੈ ਤੇ ਤਿੰਨ ਹੋਰ ਪੁਲਿਸ ਵਾਲੇ ਤੇ ਦੋ ਸ਼ਰਾਬ ਦੇ ਠੇਕੇਦਾਰ, ਉਹਨਾਂ ਦੇ ਉੱਪਰ ਚਾਰਜ ਫਰੇਮ ਕਰਤੇ ਨੇ, ਦੋਸ਼ ਤੈਅ ਕਰਤੇ ਨੇ। ਤੇ ਹੁਣ ਜਿਹੜੀ ਪੀੜਤ ਪਰਿਵਾਰ ਹੈ ਉਹਨਾਂ ਨੂੰ ਕਿਹਾ ਗਿਆ ਕਿ ਗਵਾਹ ਭੁਗਤਾਓ, ਤੇ ਗਵਾਹ ਹੁਣ ਭੁਗਤਣਗੇ। ਬੀਤੇ ਕੱਲ ਇੱਕ ਸੱਤ ਮੁੰਡਿਆਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਉਣ ਦੇ ਕੇਸ ਦੇ ਵਿੱਚ ਕੱਲ ਜਿਹੜੇ ਪੁਲਿਸ ਅਫਸਰ, ਇੱਕ ਐਸਐਸਪੀ ਹੈ ਸਾਬਕਾ ਔਰ ਬਾਕੀ ਪੁਲਿਸ ਇੰਸਪੈਕਟਰ ਨੇ ਚਾਰ, ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ। ਉਹਨਾਂ ਨੇ ਵੀ ਝੂਠਾ ਪੁਲਿਸ ਮੁਕਾਬਲਾ ਕੀਤਾ ਸੀ। ਤੇ ਹੈਰਾਨੀ ਦੀ ਗੱਲ ਉਸ ਕੇਸ 'ਚ ਇਹ ਕਿ ਉਸ ਪੁਲਿਸ ਮੁਕਾਬਲੇ 'ਚ ਮਾਰਨ ਦੇ ਲਈ ਚਾਰ ਮੁੰਡੇ ਐਸੇ ਸੀ ਜਿਹੜੇ ਪੁਲਿਸ 'ਚ ਸੀ। ਉਦੋਂ ਹੋਮਗਾਰਡ ਦੇ ਵਾਂਗ ਐਸਪੀਓ ਭਰਤੀ ਕੀਤੇ ਜਾਂਦੇ ਸੀ, ਸਪੈਸ਼ਲ ਪੁਲਿਸ ਅਫੀਸਰ, ਤੇ ਉਹ ਪੰਜਾਬ ਪੁਲਿਸ 'ਚ ਐਸਪੀਓ ਦੀ ਭਰਤੀ ਦੇ ਵਿੱਚ ਚਾਰ ਮੁੰਡੇ ਜਿਹੜੇ, ਉਹਨਾਂ ਨੂੰ ਵੀ ਉਦੋਂ ਅੱਤਵਾਦੀ ਕਹਿ ਕੇ ਤੇ ਮਾਰ ਦਿੱਤਾ ਗਿਆ ਤੇ ਸਟਾਰ ਲਵਾ ਲਏ। ਔਰ ਉਦੋਂ ਇਹ ਇੱਕ ਬੜਾ ਰਿਵਾਜ ਚੱਲਿਆ ਸੀ, ਪੁਲਿਸ ਵਾਲੇ ਸਟਾਰ ਲਵਾਉਣ ਦੇ ਲਈ ਝੂਠੇ ਮੁਕਾਬਲੇ ਬਣਾਉਂਦੇ ਰਹੇ। ਔਰ ਪਿਛਲੇ ਇੱਕ ਸਾਲ ਦੇ ਵਿੱਚ ਦਰਜਨਾਂ ਝੂਠੇ ਮੁਕਾਬਲੇ, ਝੂਠੇ ਪੁਲਿਸ ਐਨਕਾਊਂਟਰ ਬਣਾਉਣ ਕਰਕੇ ਬਹੁਤ ਸਾਰੇ ਪੁਲਿਸ ਵਾਲਿਆਂ ਨੂੰ ਸਜ਼ਾ ਹੋ ਚੁੱਕੀ ਹੈ। ਕਈ ਪੁਲਿਸ ਵਾਲਿਆਂ ਦੀ ਤਾਂ ਮੌਤ ਹੋ ਚੁੱਕੀ ਹੈ ਇੰਨੇ ਲੰਬੇ ਟਾਈਮ 'ਚ, ਕਿਉਂਕਿ ਇੱਥੇ ਨਿਆਂ ਬਹੁਤ ਦੇਰੀ ਨਾਲ ਮਿਲਦਾ, ਅਦਾਲਤਾਂ 'ਚ ਜੱਜ ਬਹੁਤ ਘੱਟ ਨੇ, ਪੁਲਿਸ ਕੇਸਾਂ ਨੂੰ ਲਮਕਾਉਂਦੀ ਬਹੁਤ ਹੈ। ਤੇ ਇਸ ਕਰਕੇ ਉਹ ਜਿਹੜੀ ਸੁਰਜੀਤ ਪਾਤਰ ਸਾਹਿਬ ਦੀ ਇੱਕ ਕਵਿਤਾ ਹੈ, ਇੱਥੇ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ, ਉਹ ਗੱਲ ਇੱਥੇ ਠੀਕ ਢੁਕਦੀ ਹੈ। ਪਰ ਫਿਰ ਵੀ ਇੰਨੇ ਲੰਬੇ ਟਾਈਮ ਦੇ ਬਾਅਦ ਜੇ ਸਜ਼ਾਵਾਂ ਹੋ ਰਹੀਆਂ ਨੇ, ਦੇਰ ਆਏ ਦਰੁਸਤ ਆਏ ਵਾਲੀ ਗੱਲ ਤਾਂ ਕਹੀ ਜਾਊਗੀ। ਹੁਣ ਪੰਜਾਬ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਦੇ ਇੱਕ ਸੌ ਪਚਵੰਜਵੇਂ ਦਿਨ ਤਿੰਨ ਸੌ ਨੜਿਨਵੇਂ ਥਾਵਾਂ ਦੇ ਉੱਪਰ ਛਾਪੇਮਾਰੀ ਹੋਈ ਹੈ। ਪੁਲਿਸ ਕਹਿੰਦੀ ਹੈ ਕਿ ਅਸੀਂ ਪੌਣੇ ਦੋ ਕਿਲੋ ਅਸੀਂ ਚਿੱਟਾ ਫੜਿਆ ਤੇ ਕਾਫੀ ਸਾਰੇ ਹੋਰ ਨਸ਼ੇ ਵੀ ਫੜੇ ਨੇ, ਕਾਫੀ ਸਾਰੇ ਪਰਚੇ ਵੀ ਦਰਜ ਕੀਤੇ ਨੇ। ਅੱਜ ਫੇਰ ਅਗਲੀ ਖਬਰ ਹੈ ਕਿ ਪੰਜਾਬ ਦੇ ਮੰਤਰੀ ਬਣਾਏ ਨਵੇਂ-ਨਵੇਂ ਜਿਹੜੇ ਸੰਜੀਵ ਅਰੋੜਾ ਨੇ, ਜਿਹੜੇ ਹੁਣੇ-ਹੁਣੇ ਲੁਧਿਆਣੇ ਤੋਂ ਜਿਮਨੀ ਚੋਣ ਆਮ ਆਦਮੀ ਪਾਰਟੀ ਵੱਲੋਂ ਜਿੱਤੇ ਨੇ, ਕੈਬਨਿਟ 'ਚ ਉਹਨਾਂ ਨੂੰ ਮੰਤਰੀ ਬਣਾਇਆ ਤੇ ਉਹਨਾਂ ਨੇ ਅਸਤੀਫਾ ਦੇ ਦਿੱਤਾ। ਹੁਣ ਇਹ ਅਸਤੀਫਾ ਕਿਸੇ ਸਿਆਸੀ ਅਹੁਦੇ ਜਾਂ ਸਰਕਾਰ ਤੋਂ ਨਹੀਂ ਦਿੱਤਾ, ਇਹ ਅਸਤੀਫਾ ਪਿਆਰਿਓ ਉਹਨਾਂ ਨੇ ਦਿੱਤਾ ਹੈ ਉਹਨਾਂ ਦੀਆਂ ਅੱਠ ਨੌ ਕੰਪਨੀਆਂ, ਕਿਉਂਕਿ ਬਹੁਤ ਅਮੀਰ ਬੰਦੇ ਆ ਉਹ, ਕਰੋੜਾਂਪਤੀ, ਸੈਂਕੜੇ ਕਰੋੜਾਂ 'ਚ ਉਹਨਾਂ ਦੀ ਜਾਇਦਾਦ ਹੈ, ਤਾਂ ਉਹਨਾਂ ਨੇ ਅਸਤੀਫਾ ਦਿੱਤਾ ਹੈ ਆਪਣੀਆਂ ਕੰਪਨੀਆਂ ਦੇ ਐਮਡੀ ਦੇ ਅਹੁਦੇ ਤੋਂ, ਮੈਨੇਜਿੰਗ ਡਾਇਰੈਕਟਰ ਦੇ ਅਹੁਦੇ ਤੋਂ। ਹੁਣ ਤੱਕ ਉਹ ਆਪਦੀਆਂ ਅੱਠ ਨੌ ਕੰਪਨੀਆਂ ਦੇ ਐਮਡੀ ਸੀਗੇ ਤੇ ਹੁਣ ਉਹਨਾਂ ਨੇ ਫੈਸਲਾ ਕੀਤਾ ਕਿ ਮੈਂ ਤਾਂ ਹੁਣ ਰਾਜਨੀਤੀ ਕਰਾਂਗਾ। ਵੇਖੋ, ਵੱਡੇ ਕਾਰੋਬਾਰੀ ਉਹਨਾਂ ਨੂੰ ਰਾਜਨੀਤੀ ਦੀ ਬੜੀ ਲੋੜ ਹੈ, ਕਿਉਂਕਿ ਉਹਨਾਂ ਦੇ ਪੱਖ 'ਚ ਜੇ ਕਾਫੀ ਸਾਰੀਆਂ ਨੀਤੀਆਂ ਫੈਸਲੇ ਬਣਨਗੇ ਤਾਂ ਹੀ ਉਹਨਾਂ ਨੂੰ ਫਾਇਦਾ ਹੋਊ। ਇਸੇ ਕਰਕੇ ਉਹ ਸਿੱਧੇ ਰੂਪ 'ਚ ਵੀ ਹੁਣ ਰਾਜਨੀਤੀ 'ਚ ਆਉਂਦੇ ਨੇ ਤੇ ਅਰੋੜਾ ਸਾਹਿਬ ਆਏ ਨੇ। ਭਾਵੇਂ ਉਹ ਇਹ ਕਹਿ ਰਹੇ ਨੇ ਕਿ ਮੈਂ ਹੁਣ ਲੋਕਾਂ ਦੀ ਸੇਵਾ ਕਰਾਂਗਾ, ਪਰ ਮੈਨੂੰ ਲੱਗਦਾ ਮੌਜੂਦਾ ਦੌਰ ਦੀ ਸਿਆਸਤ ਕੋਈ ਸੇਵਾ ਨਹੀਂ, ਇਹ ਮੇਵਾ ਮੇਵਾ ਖਾਣ ਲਈ ਹੀ ਜ਼ਿਆਦਾਤਰ ਲੋਕ ਮੌਜੂਦਾ ਦੌਰ ਦੀ ਸਿਆਸਤ ਦੇ ਵਿੱਚ ਆਉਂਦੇ ਨੇ, ਰੱਜ ਕੇ ਮੇਵਾ ਖਾਂਦੇ ਨੇ। ਗੱਲ ਭਾਵੇਂ ਉਹ ਕਰਨ ਵੀ ਅਸੀਂ ਤਾਂ ਸਿਆਸਤ ਦੇ ਵਿੱਚ ਲੋਕਾਂ ਦੀ ਸੇਵਾ ਕਰਨ ਆਏ ਹਾਂ, ਜਨਤਾ ਦੀ ਸੇਵਾ ਕਰ ਰਹੇ ਹਾਂ, ਪਰ ਠੋਕ ਵਜਾ ਕੇ ਕਹਿਣਾ ਮੈਂ, ਜਿਹਨੇ ਸੇਵਾ ਕਰਨੀ ਹੈ ਉਹਨੂੰ ਸਿਆਸੀ ਨੇਤਾ ਬਣਨ ਦੀ ਕੋਈ ਲੋੜ ਨਹੀਂ। ਸੇਵਾ ਤਾਂ ਨੇਤਾ ਬਣੇ ਤੋਂ ਬਿਨਾਂ ਕੀਤੀ ਜਾ ਸਕਦੀ ਹੈ। ਭਾਈ ਕਨ੍ਹਈਆ ਜੀ, ਉਹਨਾਂ ਵਰਗੀ ਸੇਵਾ ਕਿਸੇ ਨੇ ਕਰ ਲੈਣੀ ਹੈ? ਦੁਨੀਆ 'ਚ ਸਭ ਤੋਂ ਉੱਤਮ ਸੇਵਾ ਕੀਤੀ, ਪਰ ਕੀ ਉਹ ਰਾਜਨੇਤਾ ਬਣੇ? ਕੀ ਉਹ ਸਰਕਾਰਾਂ 'ਚ ਆਏ? ਬਿਲਕੁਲ ਨਹੀਂ। ਉਸ ਟਾਈਮ ਜਿਹੜੀਆਂ ਸਰਕਾਰਾਂ ਸੀ ਉਹਨਾਂ 'ਚ ਕੋਈ ਸੇਵਾਦਾਰ ਨਹੀਂ ਸੀ। ਸਰਕਾਰੀ ਬਣ ਕੇ ਸੇਵਾ ਕਰਨੀ, ਇਹ ਗੱਲ ਹੱਸਣ ਵਾਲੀ ਹੈ, ਚੁਟਕਲਾ ਹੈ, ਇਹ ਤੇ ਹੱਸਿਆ ਜਾ ਸਕਦਾ। ਭਗਤ ਪੂਰਨ ਜੀ ਵਰਗੀ ਸੇਵਾ, ਮਦਰ ਟਰੇਸਾ ਵਰਗੀ, ਕਿੰਨੇ ਹੋਰ ਵੱਡੇ ਵੱਡੇ ਸੇਵਾਦਾਰ ਹੋਏ ਨੇ ਮਨੁੱਖਤਾ ਦੇ, ਇਨਸਾਨੀਅਤ ਦੇ, ਸਮਾਜ ਦੇ, ਲੁਕਾਈ ਦੇ। ਕੀ ਉਹ ਰਾਜਨੇਤਾ ਬਣੇ? ਕੀ ਉਹ ਐਮਪੀ, ਐਮਐਲਏ ਜਾਂ ਮੰਤਰੀ ਬਣੇ ਸੇਵਾ ਕਰਨ ਲਈ? ਸੇਵਾ ਕਰਨ ਲਈ ਇਹ ਕੰਮ ਨਹੀਂ ਕਰਨਾ ਪੈਂਦਾ। ਅਗਲੀ ਵੱਡੀ ਖਬਰ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਐਲਾਨ ਕੀਤਾ ਹੈ। ਉਹਨਾਂ ਨੇ ਐਲਾਨ ਕੀਤਾ ਵੀ ਹੁਣ ਜਿਹੜੇ ਹੋਰ ਮੁਹੱਲਾ ਕਲੀਨਿਕ ਖੋਲ੍ਹੇ ਜਾਣਗੇ, ਪਲੱਸ ਮੁਹੱਲਾ ਕਲੀਨਿਕ ਦੇ ਵਿੱਚ ਜਿਹੜਾ ਇਲਾਜ ਹੁੰਦਾ ਹੈ ਉਹਦੀ ਦਵਾਈਆਂ ਦੀ ਤੇ ਬਾਕੀ ਜਾਣਕਾਰੀ ਹੁਣ WhatsApp ਤੇ ਮਰੀਜ਼ਾਂ ਨੂੰ ਭੇਜੀ ਜਾਏਗੀ ਲੋਕਾਂ ਨੂੰ।
WhatsApp ਸੇਵਾ ਦੀ ਸ਼ੁਰੂਆਤ ਕਰ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਐਲਾਨ ਕੀਤਾ। ਤੁਸੀਂ ਆਪਣਾ ਤਜਰਬਾ ਇਹਦੇ ਬਾਰੇ ਵੀ ਜ਼ਰੂਰ ਲਿਖ ਦਿਓ। ਉਧਰ ਭਾਈ ਕਿਸਾਨਾਂ ਨੇ ਐਲਾਨ ਕੀਤਾ ਕਿ ਅੱਠ ਅਗਸਤ ਨੂੰ ਅਸੀਂ ਲੁਧਿਆਣਾ ਦੇ ਵਿੱਚ ਇੱਕ ਇਕੱਠ ਕਰਾਂਗੇ, ਉਹਦੇ 'ਚ ਮੁੱਖ ਮੰਤਰੀ ਦੀ ਕੁਰਸੀ ਲਾਵਾਂਗੇ ਤੇ ਮੁੱਖ ਮੰਤਰੀ ਨੂੰ ਉਡੀਕਾਂਗੇ ਕਿ ਆਓ ਤੇ ਆ ਕੇ ਇੱਥੇ ਤੇ ਸਾਨੂੰ ਲੈਂਡ ਪੂਲਿੰਗ ਪਾਲਿਸੀ ਦੇ ਫਾਇਦੇ ਸਮਝਾਓ। ਕਹਿੰਦੇ ਵੇਖਾਂਗੇ ਆਉਂਦੇ ਆ ਕਿ ਨਹੀਂ। ਹਾਂ ਵੀ ਆਪਾਂ ਵੇਖਾਂਗੇ ਮੁੱਖ ਮੰਤਰੀ ਸਾਹਿਬ ਜਾਂਦੇ ਆ ਕਿ ਨਹੀਂ। ਬਹੁਤ ਮਿਹਰਬਾਨੀ, ਸ਼ੁਕਰੀਆ ਪਿਆਰਿਓ, ਤੁਸੀਂ ਇਹ ਸਭ ਕੁਝ ਬਾਰੇ ਆਪਣਾ ਕੀਮਤੀ ਵਿਚਾਰ ਲਿਖ ਦਿਓ। ਧੰਨਵਾਦ।